ਜਾਦਾ ਪੰਜਾਬ ਦੇ ਵਿੱਚ ਇਹ ਹੜਾਂ ਦਾ ਪ੍ਰਕਰੋਪ ਚੱਲਿਆ ਤਾਂ ਆਦਾ ਹੀ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਇੱਕ ਕਾਰਜ ਦੇ ਵਿੱਚ ਆਪਣਾ ਹੜ ਪੀੜਤਾਂ ਦੇ ਨਾਲ ਦੂਰ ਜਰਾਡੇ ਜਾ ਕੇ ਸਾਡੀ ਸਾਂਝ ਪਾਉਂਦੀ ਰਹੀ ਸੋ ਬਾਖ-ਬਖ ਜਥੇਬੰਦੀਆਂ ਵੀ ਸ਼ੋਮਣੀ ਕਾਲੀ ਦਲ ਵੀ ਹੋਰ ਜਥੇਬੰਦੀਆਂ ਵੀ ਇਸ ਕਾਰਜ ਦੇ ਰਾਹਤ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾ ਰਹੀਆਂ ਪਰ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਮੁੰਡਲਾ ਫਰਜ਼ ਜਿਹੜਾ ਕਦੇ ਵੀ ਕੁਦਰਤੀ ਆਫਤ ਆਉਂਦੀ ਆ ਇਹ ਤਾਂ ਕੁਦਰਤੀ ਨਹੀਂ ਕਹ ਲਓ ਵੀ ਬੰਨਾ ਦੇ ਵਿੱਚ ਪਾਣੀ ਟਾਈਮ ਸਰ ਨਹੀਂ ਛੱਡਿਆ ਗਿਆ ਤੇ ਪੰਜਾਬ ਦੇ ਲੋਕ ਉਹਦਾ ਨਿਸ਼ਾਨਾ ਬਣ ਗਏ ਉਹਦੇ ਲਈ ਅਸੀਂ ਇੱਕ ਲਗਭਗ 20 ਕਰੋੜ ਰੁਪਇਆ ਰਾਖਵਾ ਵੀ ਰੱਖਿਆ ਖੜ ਪੀੜਤਾਂ ਲਈ ਤੇ ਆ ਜਿਹੜੀ ਸਮਗਰੀ ਆ ਉਹ ਕੁਝ ਲੋਕ ਵੀ ਭੇਟ ਕਰ ਜਾਂਦੇ ਕੁਝ ਅਸੀਂ ਆਪ ਵੀ ਇਸ ਦਾ ਫਰੋਦ ਕਰਦੇ ਹਾਂ ਕਿਉਂਕਿ ਬਹੁਤ ਥਾਂਾਂ ਤੋਂ ਆਈ ਸੀ ਗੱਲ ਕਿ ਸਾਨੂੰ ਗੱਦੇ ਮੰਜੇ ਤੇ ਕੰਬਲ ਆਦ ਜਿਹੜੇ ਕਿਉਂਕਿ ਹੁਣ ਠੰਡ ਉੱਤਰ ਆਈ ਆ ਇਹ ਸਾਨੂੰ ਮਹੱਈਆ ਕਰਾਇਆ ਜਾਣ ਆ ਤਿੰਨ ਟਰੱਕ ਅੱਜ ਅਸੀਂ ਰਾਹਤ ਸਮਗਰੀ ਮੰਜੇ ਤਰਪੈਲਾ ਫਿਰ ਉਹਨਾਂ ਦੇ ਗੱਦੇ ਨਾਲ ਉਹਨਾਂ ਦੇ ਕੰਬਲ ਸਾਰੇ ਭੇਜ ਰਹੇ ਹਾਂ ਜਿਨ੍ਹਾਂ ਦੇ ਵਿੱਚ ਮੁੱਖ ਤੌਰ ਤੇ ਕਿੱਟਾਂ ਅਸੀਂ ਬਣਾਈਆਂ ਰਾਸ਼ਨ ਕਿੱਟ ਦੇ ਵਿੱਚ ਖੰਡ ਚਾਵਲ ਹਾਂਜੀ ਦਾਲਾਂ ਪੇਸਟ ਆ ਸਾਰਾ ਹੀ ਗੱਦੇ ਮੰਜੇ ਕੰਬਲ ਚਾਦਰਾਂ ਮੱਛਰਦਾਨੀਆਂ ਦਵਾਈਆਂ ਤਰਪੈਲਾ ਬਾਲਟੀਆਂ ਮੱਗ ਦਰੀਆਂ ਤੇ ਸਾਬਣ ਤੇ ਹੋਰ ਬੱਚਿਆਂ ਦੇ ਖਾਣ ਲਈ ਛੋਟੇ ਛੋਟੇ ਜਿਹੜੇ ਚਿਪਸ ਟਾਈਪ ਹੁੰਦੇ ਆ ਇਹ ਤਿੰਨਾਂ ਥਾਂਾਂ ਤੇ ਅੱਜ ਭੇਜ ਰਹੇ ਆ ਗੁਰੂ ਕਾ ਬਾਗ ਡੇਰਾ ਬਾਬਾ ਨਾਨਕ ਤੇ ਧੰਨ ਬਾਬਾ ਬੁੱਢਾ ਜੀ ਦਾ ਸਥਾਨ ਰਮਦਾਸ ਇਹ ਤਿੰਨ ਟਰੱਕ ਅਸੀਂ ਆਉਦੇ ਦਿਨਾਂ 'ਚ ਫੇਰ ਭੇਜਾਂਗੇ ਮੋਸਟ ਲਾਈਕਲੀ 15 ਤਰੀਕ ਨੂੰ ਮੈਂ ਫੇਰ ਆਉਣਾ ਦੁਬਾਰਾ ਉਸ ਦਿਨ ਇਹ ਮੈਨੇਜਰ ਸਾਹਿਬ ਨੂੰ ਹਦਾਇਤ ਕੀਤੀ ਆ ਰੂਬੀ ਸਾਡਾ ਮੈਨੇਜਰ ਰਜਿੰਦਰ ਸਿੰਘ ਨਾਲ ਖੜਾ ਵੀ ਇਹ ਉਸ ਦਿਨ ਨੂੰ 15 ਤਰੀਕ ਨੂੰ ਜਿਹੜੀ ਬਾਕੀ ਰਾਹਤ ਆ ਉਹ ਵੀ ਆਪਾਂ ਭੇਜ ਦਈਏ ਤੇ ਹੁਣ ਅਸੀਂ ਆਪਣੇ ਤੌਰ ਤੇ ਬੀਆ ਦਾ ਵੀ ਜਿਹੜੀ ਆ ਉਹ ਪ੍ਰਤਾਪ ਸਿੰਘ ਦੀ ਡਿਊਟੀ ਸਕੱਤਰ ਦੀ ਲਈ ਸੀ ਇਹਨਾਂ ਨੇ ਯੂਨੀਵਰਸਿਟੀ ਦੇ ਨਾਲ ਸੰਪਰਕ ਵੀ ਕੀਤਾ ਵੱਖ-ਵੱਖ ਏਜੰਸੀਆਂ ਨਾਲ ਵੀ ਸੰਪਰਕ ਕੀਤਾ ਪਰ ਅਸੀਂ ਯਤਨ ਕੀਤਾ ਵੀ ਜਿਹੜਾ ਸੋਧਿਆ ਆ ਦੇਣਾ ਉਹ ਜਿਹੜਾ ਕੋਈ ਯੂਨੀਵਰਸਿਟੀ ਅਪਰੂਵਡ ਆ ਉਹ ਦੇਣਾ ਉਹਦੇ ਲਈ ਅਸੀਂ ਉਹਨਾਂ ਨਾਲ ਸੰਬੰਧ ਵੀ ਪੈਦਾ ਕੀਤੇ ਆ ਤੇ ਮੈਂ ਵੱਖ-ਵੱਖ মিডিਆ ਰਾਹੀਂ ਹੁਣ ਵੀ ਕਹਿ ਗਿਆ ਤੁਹਾਡੇ মিডিਆ ਰਾਹੀਂ ਵੀ ਕਹਿਣਾ ਕਿ ਜਿਨ੍ਹਾਂ ਦੀ 10 ਏਕੜ ਤੋਂ ਘੱਟ ਪੈਲੀ ਆ ਉਹ ਚਾਰੇ ਪੰਜੇ ਸਤਾਨਾਂ ਦੇ ਉੱਤੇ ਆਪਣੇ ਨਾਮ ਦਰਜ ਕਰਵਾਉਣ ਉਹਨਾਂ ਨੂੰ ਡੀਜ਼ਲ ਵੀ ਤੇ ਉਹਨਾਂ ਨੂੰ ਬੀਜ ਵੀ ਜਿਹੜਾ ਹੈ ਕਣਕ ਦਾ ਉਹ ਮਹਈਆ ਕਰਵਾਇਆ ਜਾਊਗਾ ਕੱਲ ਪਿਛਲੇ ਦਿਨੀ ਸਾਡੇ ਥੋੜੇ ਜਿਹਾ ਆਇਆ ਸੀ ਨਜ਼ਰ 'ਚ ਕਿ ਵੱਖ-ਵੱਖ ਤੌਰ ਤੇ ਬੀਜਾਂ ਦੀਆਂ ਕੁਆਲਿਟੀਆਂ ਆਇਆ ਤੇ ਅਸੀਂ ਯਤਨ ਕਰਾਂਗੇ ਕਿ ਜਿੰਨੀ ਵੀ ਕਿਸੇ ਦੀ ਮੰਗ ਹੈ ਉਹਦੀ ਪੂਰਤੀ ਕੀਤੀ ਜਾਵੇ ਸੋ ਮੈਂ ਉਹਨਾਂ ਦਾ ਵੀ ਰਸਤਾ ਬਸਤਾ ਜਿਹੜੇ ਪੇਟ ਕਰਦੇ ਤੇ ਮਾਇਕ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹਨਾਂ ਫੰਡਾਂ ਦੇ ਵਿੱਚ ਆਪਣਾ ਯੋਗਦਾਨ ਪਾਉਂਦੇ ਆ ਉਹਨਾਂ ਦਾ ਵੀ ਧੰਨਵਾਦ ਕਰਦਾ ਸਾਡੇ ਮੰਨਨ ਸਾਹਿਬ ਆ ਪਹਿਲਾਂ ਫੌਕ ਮਸ਼ੀਨਾਂ ਵੀ ਦਿੱਤੀਆਂ ਹੁਣ ਕੰਬਲਾਂ ਦੀ ਵੀ ਤਿਆਰੀ ਆ ਕਿਉਂਕਿ ਜਿਉਂ-ਜਿਉਂ ਹੁਣ ਠੰਡ ਉਤਰਨੀ ਆ ਤੇ ਲੋੜਾਂ ਵਧਦੀਆਂ ਜਾਣੀਆਂ ਤੇ ਗੁਰੂ ਸਾਹਿਬ ਦਾ ਆਦੇਸ਼ ਵੀ ਇਹੋ ਹੀ ਆ ਮੈਂ ਇਹਨਾਂ ਨੂੰ ਗਰੀਬ ਤਾਂ ਨਹੀਂ ਕਹਿ ਸਕਦਾ ਕਈ ਵਾਰੀ ਆਰਥਿਕ ਤੌਰ ਤੇ ਕਿਉਂਕਿ ਜ਼ਿਮੀਂਦਾਰ ਤੇ ਜਿਹੜੇ ਡਿਪੈਂਡ ਆ ਉਹਨਾਂ ਵਿਚਾਰਿਆਂ ਨੂੰ ਕਰਜ਼ਾ ਸਿਰ ਚੜਿਆ ਆ ਫਸਲ ਤੇ ਆਸ ਹੁੰਦੀ ਫਸਲ ਮਾਰੀ ਗਈ ਗਾਂ ਵਾਲੀ ਫਸਲ ਜਿਹੜੀ ਆ ਹੁਣ ਉਹ ਵੇਚੀ ਜਾਣੀ ਆ ਤੇ ਅਸੀਂ ਚਾਹੁੰਦੇ ਪਏ ਉਹਨਾਂ ਦੇ ਸਾਥੀ ਬਣ ਕੇ ਇਸ ਸਮੇਂ ਦੇ ਵਿੱਚ ਉਹਨਾਂ ਦੇ ਹਾਮੀ ਵੜ ਕੇ ਗੁਜ਼ਰੀਏ ਸੋ ਸਾਰਿਆਂ ਦਾ ਤੁਹਾਡਾ ਵੀ মিডিਆ ਦਾ ਬਹੁਤ-ਬਹੁਤ ਧੰਨਵਾਦ ਤੁਸੀਂ ਵੀ ਬੜਾ ਉਤਮ ਉਪਰਾਲਾ ਕਰਦੇ ਆ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰਾਂ ਨੇ ਜਿੱਥੇ ਵੱਧ-ਵਧ ਯੋਗਦਾਨ ਉੱਥੇ ਐਸਜੀਪੀਸੀ ਨੇ ਉਸ ਤੋਂ ਵੱਧ ਯੋਗਦਾਨ ਕੀਤਾ ਦੇਖੋ ਇਹ ਐਕਚੁਅਲੀ ਦਾ ਕਾਰ ਸਾਰੇ ਸਰਕਾਰਾਂ ਦੇ ਹੁੰਦੇ ਆ ਕਿਉਂਕਿ ਇਹ ਸਰਕਾਰ ਆਪਾਂ ਕਿਸ ਕੰਮ ਲਈ ਚੁਣਦੇ ਨਾ ਕੰਮ ਲਈ ਚੁਣਦੇ ਆ ਪਰ ਸ਼ੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਕਿਉਂਕਿ ਸਿੱਖਾਂ ਦੀ ਬਾਹਰ ਦੀ ਸੰਸਥਾ ਆ ਜਿਹੜੀ ਸੰਸਥਾ ਚਾਹੇ ਪੰਜਾਬ ਦੇ ਵਿੱਚ ਤੇ ਚਾਹੇ ਹਮੇਸ਼ਾ ਹੀ ਦੁੱਖ ਦੇ ਵਿੱਚ ਜਾ ਕੇ ਦੂਰ ਦਰਾਡੇ ਚਾਹੇ ਜੰਮੂ ਕਸ਼ਮੀਰ ਆ ਚਾਹੇ ਤਾਮਿਲਨਾਡੂ ਆ ਚਾਹੇ ਗੁਜਰਾਤ ਆ ਉੱਥੇ ਜਾ ਕੇ ਖੜ੍ਹਦੀ ਆ ਇਹ ਕਿਉਂਕਿ ਸਤਗੁਰੂ ਜੀ ਨੇ ਸਾਨੂੰ ਇਹ ਸਿਖਾ ਲਿਆ ਸੀ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬਾਦਾ ਪਾਲਾ ਤੇ ਸਰਬਾਦਾ ਦੇ ਪਾਲਾ ਅਸੀਂ ਹਮੇਸ਼ਾ ਲੋਚਦੇ ਆ ਤੇ ਉਹਨਾਂ ਦੇ ਨਾਲ ਜਾ ਕੇ ਖੜੇ ਵੀ ਹੁੰਦੇ ਆ ਬਹੁਤ ਬਹੁਤ